ਸਾਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel welfare Soch ਤੇ। ਅੱਜ ਇਕੱਤੀ ਜੁਲਾਈ ਹੈ ਔਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਸ਼ਹੀਦ ਆਜਮ ਸਰਦਾਰ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਔਰ ਸ਼ਰਧਾ ਦੇ ਫੁੱਲ ਜਿਹੜੇ ਅਸੀਂ ਭੇਟ ਕਰਦੇ ਹਾਂ। ਸਾਥੀਓ, ਅੱਜ ਜਿਹੜੀ ਵੀਡੀਓ ਹੈ ਥੋੜ੍ਹੀ ਲੰਬੀ ਬਣੇਗੀ ਔਰ ਬੇਨਤੀ ਕਰਦਾ ਕਿ ਜਿਹੜੀ ਵੀਡੀਓ ਤੁਸੀਂ ਜ਼ਰੂਰ ਸਾਰੀ ਦੇਖਣੀ, ਕਿਉਂਕਿ ਜਦੋਂ ਮੈਂ ਵੀਡੀਓ ਬਣਾ ਕੇ ਪਾਉਂਦਾ ਤਾਂ ਬਹੁਤ ਮੈਨੂੰ ਫੋਨ ਆਉਂਦੇ ਆ ਔਰ ਉਹਨਾਂ ਦੇ ਜਿਹੜੇ ਅਪਲਾਈ ਕਰਨ ਦਾ ਤਰੀਕਾ ਨਹੀਂ ਪਤਾ ਹੁੰਦਾ ਜਾਂ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਜਿਹੜੀ ਸਮਝ ਨਹੀਂ ਆਉਂਦੀ ਆ। ਸੋ ਅੱਜ ਮੈਂ ਸੋਚਿਆ ਕਿ ਤੁਹਾਨੂੰ ਮੈਂ ਜਿਹੜੀ ਅੱਜ ਨੌਕਰੀਆਂ ਬਾਰੇ ਦੱਸਾਂਗਾ, ਉਹਦੀ ਪੂਰੀ ਡਿਟੇਲ 'ਚ ਸਮਝਾਵਾਂ, ਤਾਂ ਜੋ ਤੁਸੀਂ ਜਿਹੜੀ ਕੋਈ ਗਲਤੀ ਜਿਹੜੀ ਉਹ ਨਾ ਕਰੋ। ਅੱਜ ਦੀ ਜੋ ਵੀਡੀਓ ਹੈ, ਉਹਦੀ ਸ਼ੁਰੂਆਤ ਅਸੀਂ ਕਰਦੇ ਹਾਂ। ਅਪਲਾਈ ਕਰਨ ਦੀ ਕੀ ਵਿਧੀ ਹੈ? ਅਪਲਾਈ ਕਰਨ ਦੀ ਵਿਧੀ ਆ, ਤਨਖਾਹ ਬਾਰੇ, ਪੋਸਟਾਂ ਬਾਰੇ, ਕਿੰਨੀਆਂ ਪੋਸਟਾਂ, ਕਿ ਕਿਹੜੀ ਕਿਹੜੀ ਨੌਕਰੀ ਦੇ ਕਿੱਦਾਂ ਕਿੱਦਾਂ ਕਰਨਾ, ਸਾਰਾ ਦੱਸਾਂਗਾ। ਪਰ ਮੈਂ ਅੱਜ ਮੇਰੀ ਜਿਹੜੀ ਵੀਡੀਓ ਸ਼ੁਰੂ ਕਰਨ ਦਾ ਤਰੀਕਾ ਮੈਂ ਬਦਲ ਰਿਹਾ, ਤਾਂ ਜੋ ਤੁਸੀਂ ਕੋਈ ਜਿਹੜੀ ਉਹ ਗਲਤੀ ਨਾ ਕਰੋ। ਉਮੀਦਵਾਰ ਬੋਰਡ ਦੀ ਵੈਬਸਾਈਟ 'ਤੇ ਜਾ ਕੇ, ਜਿਹੜਾ ਐਸ ਐਸ ਬੋਰਡ ਦੀ ਵੈਬਸਾਈਟ ਆ, S S S B dot Punjab dot gov dot in 'ਤੇ ਜਾ ਕੇ ਔਨਲਾਈਨ ਜਿਹੜਾ ਉਹ ਅਪਲਾਈ ਹੋਣਾ। ਔਨਲਾਈਨ ਕਿਹੜਾ ਲਿੰਕ ਆ, ਤੀਹ ਜੁਲਾਈ ਤੋਂ ਸ਼ੁਰੂ ਹੋ ਚੁੱਕਾ ਔਰ ਉੱਨੀ ਅਗਸਤ ਸ਼ਾਮ ਦੇ ਪੰਜ ਵਜੇ ਤੱਕ ਜਿਹੜਾ ਉਹ ਅਸੀਂ ਜਿਹੜਾ ਉੱਤੇ ਜਾ ਕੇ ਅਪਲਾਈ ਜਿਹੜਾ ਅਸੀਂ ਕਰ ਸਕਦੇ ਆ। ਔਨਲਾਈਨ ਅਪਲਾਈ ਕਰਨ ਦੀਆਂ ਹਦਾਇਤਾਂ ਬੋਰਡ ਦੀ ਵੈਬਸਾਈਟ 'ਤੇ ਮੌਜੂਦ ਇਸ ਭਰਤੀ ਦੇ ਲਿੰਕ ਹੇਠ ਦਰਜ ਹਨ। ਉਮੀਦਵਾਰ ਇਸ ਲਿੰਕ 'ਤੇ ਕਲਿੱਕ ਕਰਨ ਉਪਰੰਤ ਇਹਨਾਂ ਹਦਾਇਤਾਂ ਨੂੰ ਧਿਆਨ ਨਾਲ ਪੜ੍ਹ ਕੇ ਹਰ ਇੱਕ ਸਟੈਪ ਨੂੰ ਸਫਲਤਾਪੂਰਵਕ ਮੁਕੰਮਲ ਕਰਨ। ਉਮੀਦਵਾਰ ਬੋਰਡ ਦੀ ਵੈਬਸਾਈਟ 'ਤੇ ਮੌਜੂਦ ਭਰਤੀ ਦੇ ਲਿੰਕ 'ਤੇ ਕਲਿੱਕ ਕਰਕੇ ਸਭ ਤੋਂ ਪਹਿਲਾਂ ਨਿੱਜੀ ਡਿਟੇਲ ਭਰ ਕੇ ਰਜਿਸਟ੍ਰੇਸ਼ਨ ਕਰਨਗੇ। ਜਿਹੜੀ ਤੁਹਾਡੀ ਪਰਸਨਲ ਡਿਟੇਲ ਹੈਗੀ, ਉਹ ਸਭ ਤੋਂ ਪਹਿਲਾਂ ਭਰਨੀ ਆ ਔਰ ਅਸੀਂ ਰਜਿਸਟ੍ਰੇਸ਼ਨ ਜਿਹੜੀ ਉਹ ਕਰਨੀ ਆ। ਰਜਿਸਟ੍ਰੇਸ਼ਨ ਸਫਲ ਹੋਣ ਉਪਰੰਤ ਯੂਜ਼ਰ ਨੇਮ ਤੇ ਪਾਸਵਰਡ ਜਨਰੇਟ ਹੋਏਗਾ, ਜਿਸ ਦੀ ਵਰਤੋਂ ਕਰਕੇ ਉਮੀਦਵਾਰ ਫਿਰ ਤੋਂ ਫਿਰ ਇੱਕ ਵਾਰੀ ਦੁਬਾਰਾ ਤੋਂ ਅਸੀਂ ਲੌਗਇਨ ਕਰਨਾ ਆ। ਉਹ ਯੂਜ਼ਰ ਨੇਮ ਤੇ ਪਾਸਵਰਡ ਜਿਹੜਾ ਅਸੀਂ ਭਰ ਕੇ ਦੁਬਾਰਾ ਤੋਂ ਲੌਗਇਨ ਕਰਨਾ ਆ। ਸਟੈਪ ਵਾਈਜ਼ ਹਰ ਪੱਖੋਂ ਮੁਕੰਮਲ ਐਪਲੀਕੇਸ਼ਨ ਫਾਰਮ ਭਰਨਗੇ ਅਤੇ ਇਸ ਨੂੰ ਸਬਮਿਟ ਕਰਨਗੇ, ਪਰੰਤੂ ਇਹ ਐਪਲੀਕੇਸ਼ਨ ਫਾਰਮ ਫੀਸ ਦੀ ਸਫਲਤਾਪੂਰਵਕ ਅਦਾਇਗੀ ਹੋਣ ਉਪਰੰਤ ਹੀ ਸਵੀਕਾਰ ਕੀਤਾ ਜਾਏਗਾ। ਤੁਸੀਂ ਫਾਰਮ ਭਰ ਲੈਂਦੇ ਹੋ ਸਾਰੇ, ਤੁਸੀਂ ਸਰਟੀਫਿਕੇਟ ਲਗਾ ਦਿੰਦੇ ਹੋ, ਪਰ ਜਿੰਨਾ ਚਿਰ ਤੁਸੀਂ ਫੀਸ ਨਹੀਂ ਭਰਦੇ, ਫੀਸ ਭਰਨ ਤੋਂ ਬਾਅਦ ਤੁਸੀਂ ਸਬਮਿਟ ਕਰਦੇ ਹੋ, ਜਿੰਨਾ ਚਿਰ ਤੁਸੀਂ ਫੀਸ ਨਹੀਂ ਭਰਦੇ, ਉਨਾ ਚਿਰ ਤੁਹਾਡਾ ਜਿਹੜਾ ਫਾਰਮ ਆ ਉਹ ਸਬਮਿਟ ਜਿਹੜਾ ਨਹੀਂ ਹੁੰਦਾ। ਦੋਸਤੋ, ਜਿਹੜਾ ਜਿੰਨੀਆਂ ਵੀ ਨੌਕਰੀਆਂ ਸਰਕਾਰ ਦੀਆਂ ਨਿਕਲਦੀਆਂ ਪੰਜਾਬ ਗੌਰਮੈਂਟ ਦੀਆਂ, ਲਗਭਗ ਸਾਰੇ ਦਾ ਸੇਮ ਹੀ ਸਿਸਟਮ ਹੁੰਦਾ ਹੈ ਅਪਲਾਈ ਕਰਨ ਦਾ। ਮੈਂ ਇਸ ਕਰਕੇ ਅੱਜ ਤੁਹਾਨੂੰ ਪੂਰੀ ਡਿਟੇਲ ਸਮਝਾ ਰਿਹਾ। ਉਮੀਦਵਾਰ ਔਨਲਾਈਨ ਐਪਲੀਕੇਸ਼ਨ ਫਾਰਮ ਭਰਨ ਸਮੇਂ ਆਪਣੀ ਪਾਸਪੋਰਟ ਸਾਈਜ਼ ਫੋਟੋਗ੍ਰਾਫ, ਨੋਟ ਕਰੋ, ਪਾਸਪੋਰਟ ਸਾਈਜ਼ ਫੋਟੋਗ੍ਰਾਫ, ਆਪਣੇ ਹਸਤਾਖਰ, ਸਿਗਨੇਚਰ ਆਪਣੇ ਅਤੇ ਲੋੜੀਂਦੇ ਵਿੱਦਿਅਕ ਯੋਗਤਾ, ਜਿਵੇਂ ਕਿ ਮੈਟ੍ਰਿਕ ਦਾ ਜਨਮ ਮਿਤੀ ਵਾਲਾ ਸਰਟੀਫਿਕੇਟ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਦਾ ਸਰਟੀਫਿਕੇਟ, ਕੰਪਿਊਟਰ ਕੋਈ ਯੋਗਤਾ, ਤੁਹਾਡੇ ਕੋਲ ਕੋਈ Diploma, ਕੋਈ ਡਿਗਰੀ ਆ, ਉਹਦਾ ਸਰਟੀਫਿਕੇਟ, ਕੈਟਾਗਰੀ ਨਾਲ ਸੰਬੰਧਿਤ ਸਰਟੀਫਿਕੇਟ। ਇਹਨਾਂ ਦਸਤਾਵੇਜ਼ਾਂ ਦੇ ਅਪਲੋਡ ਹੋਣ ਉਪਰੰਤ, ਔਨਲਾਈਨ ਐਪਲੀਕੇਸ਼ਨ ਫਾਰਮ ਸਬਮਿਟ ਹੋਣ ਉਪਰੰਤ ਹੀ ਫੀਸ ਜਮ੍ਹਾਂ ਜਿਹੜੀ ਉਹ ਹੋਣੀ ਆ। ਫੀਸ ਜਮ੍ਹਾਂ ਹੋਣ ਦਾ ਜਿਹੜਾ ਮਤਲਬ ਕਿ ਸਟੈਪ ਹੈਗਾ, ਉਹ ਸਭ ਤੋਂ ਲਾਸਟ ਵਿੱਚ ਆਉਂਦਾ ਆ। ਅਪਲਾਈ ਕਰਨ ਦੀ ਲੋੜੀਂਦੀ ਫੀਸ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਜਿਹੜੀ ਬਾਈ ਅਗਸਤ ਹੋਏਗੀ। ਫੀਸ ਭਰਨ ਲਈ ਉਮੀਦਵਾਰ ਨੂੰ ਰਜਿਸਟ੍ਰੇਸ਼ਨ ਕਰਵਾਉਣ ਉਪਰੰਤ upload photo, sign, pay fee, print application link 'ਤੇ ਕਲਿੱਕ ਕਰਕੇ ਲੌਗਇਨ ਕਰਨਗੇ। ਇਹ ਇੱਕ ਲਿੰਕ ਵਾ ਜਿੱਥੇ ਲਿਖਿਆ ਹੋਏਗਾ upload photo, sign, pay fees, print application। ਉਹਦੇ 'ਤੇ ਉਸ ਤੁਸੀਂ ਲਿੰਕ 'ਤੇ ਜਾ ਕੇ ਕਲਿੱਕ ਕਰਕੇ ਲੌਗਇਨ ਕਰਨਾ ਹੈ। ਲੌਗਇਨ ਕਰਨ ਲਈ ਰਜਿਸਟ੍ਰੇਸ਼ਨ ਨੰਬਰ ਅਤੇ ਜਨਮ ਮਿਤੀ, ਪਹਿਲਾਂ ਤੁਸੀਂ ਆਪਣੇ ਦਿਨ ਭਰਨੇ ਆ, ਫਿਰ ਮੰਥ ਭਰਨੇ, ਫਿਰ ਈਅਰ ਭਰਨਾ, ਫਿਰ ਜਿਹੜਾ ਤੁਹਾਡਾ ਉਹ ਲੌਗਇਨ ਜਿਹੜਾ ਉਹ ਹੋਏਗਾ। ਉਮੀਦਵਾਰ ਔਨਲਾਈਨ ਐਪਲੀਕੇਸ਼ਨ ਸਬਮਿਟ ਕਰਨ ਉਪਰੰਤ ਵੈਬਸਾਈਟ 'ਤੇ ਮੌਜੂਦ ਜਿਹੜਾ ਲਿੰਕ ਹੈਗਾ, ਜਿੱਥੇ ਅਪਲੋਡ ਫੋਟੋ, ਪੇ ਫੀਸ ਅਤੇ ਪ੍ਰਿੰਟ ਐਪਲੀਕੇਸ਼ਨ ਲਿਖਿਆ ਹੋਏਗਾ, ਉਸ ਲਿੰਕ 'ਤੇ ਜਾ ਕੇ ਫੀਸ ਦਾ ਭੁਗਤਾਨ ਕਰਨਗੇ। ਉਮੀਦਵਾਰ ਔਨਲਾਈਨ ਐਪਲੀਕੇਸ਼ਨ ਫਾਰਮ ਸਬਮਿਟ ਹੋਣ ਦੀ ਮਿਤੀ ਤੋਂ ਬਾਅਦ ਇੱਕ ਦਿਨ ਛੱਡ ਕੇ ਅਗਲੀ ਮਿਤੀ ਤੋਂ ਲੈ ਕੇ ਫੀਸ ਅਦਾ ਕਰਨ ਦੀ ਆਖਰੀ ਮਿਤੀ ਜਿਹੜੀ ਉਹ ਅਠਾਈ, ਸੋਰੀ, ਬਾਈ ਅਗਸਤ ਸ਼ਾਮ ਦੇ ਪੰਜ ਵਜੇ ਤੱਕ। ਕਿਸੇ ਵੀ ਕੰਮ ਕਾਰਜ ਵਾਲੇ ਦਿਨ ਸਟੇਟ ਬੈਂਕ ਆਫ ਇੰਡੀਆ ਕਿਸੇ ਵੀ ਸ਼ਾਖਾ ਵਿੱਚ ਚਲਾਨ ਰਾਹੀਂ, ਮਤਲਬ ਕਿ ਪੇਮੈਂਟ ਕਿੱਦਾਂ ਕਰ ਸਕਦੇ ਆ। ਐਸ ਦੇਖੋ, ਉੱਥੇ ਵੀ ਤੁਸੀਂ ਗਲਤੀ ਕਰਦੇ, ਤੁਸੀਂ ਦੂਜੇ ਬੈਂਕਾਂ 'ਚ ਜਾ ਕੇ ਘੁੰਮਦੇ ਆ, ਫਿਰ ਤੁਹਾਨੂੰ ਸਮਝ ਨਹੀਂ ਆਉਂਦੀ, ਫਿਰ ਤੁਹਾਡੀ ਫੀਸ ਨਹੀਂ ਸਬਮਿਟ ਹੁੰਦੀ। ਫਿਰ ਨੈੱਟ ਬੈਂਕਿੰਗ ਰਾਹੀਂ ਕਰ ਸਕਦੇ ਆ, ਕ੍ਰੈਡਿਟ ਕਾਰਡ, ਡੈਬਿਟ ਕਾਰਡ 'ਤੇ ਕਰ ਸਕਦੇ, ਜਾਂ ਫਿਰ ਯੂ ਪੀ ਆਈ ਰਾਹੀਂ ਫੀਸ ਜਮ੍ਹਾਂ ਕਰਵਾ ਸਕਦੇ ਆ। ਯੂ ਪੀ ਆਈ ਜਿਹੜੀ ਗੂਗਲ ਪੇ ਹੁੰਦਾ ਨਾ, ਉਹਦੇ ਰਾਹੀਂ। ਕਿਸੇ ਕਾਰਨ ਫੀਸ ਜਮ੍ਹਾਂ ਨਾ ਹੋਣ ਦੀ ਸੂਰਤ ਵਿੱਚ ਬੋਰਡ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਅਗਰ ਤੁਹਾਡੀ ਫੀਸ ਜਮ੍ਹਾਂ ਨਹੀਂ ਹੋਈ ਤਾਂ ਬੋਰਡ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਫੀਸ ਭਰਨ ਉਪਰੰਤ ਐਪਲੀਕੇਸ਼ਨ ਫਾਰਮ ਦਾ ਪ੍ਰਿੰਟ ਆਊਟ ਨਿਕਲਣ 'ਤੇ ਹੀ ਆਨਲਾਈਨ ਪ੍ਰਤੀ ਬੇਨਤੀ ਮਨਜ਼ੂਰ ਮੰਨੀ ਜਾਏਗੀ। ਤੁਸੀਂ ਮਤਲਬ ਕਿ ਅਪਲਾਈ ਕੀਤਾ, ਸਾਰਾ ਕੁਛ ਕਰਤਾ, ਫੀਸ ਦੇ ਦਿੱਤੀ, ਫਿਰ ਤੁਸੀਂ ਉਹਦਾ ਪ੍ਰਿੰਟ ਕੱਢ ਕੇ ਆਪਣੇ ਕੋਲ ਰੱਖਣਾ ਆ। ਉਹੀ ਤੁਹਾਡੇ ਕੋਲ ਇੱਕ ਸਬੂਤ ਆ ਕਿ ਤੁਸੀਂ ਜਿਹੜਾ ਅਪਲਾਈ ਕੀਤਾ ਆ। ਔਰ ਜਿਹੜਾ ਪ੍ਰਿੰਟ ਨਿਕਲਣਾ ਆ, ਉਹ ਸਭ ਤੋਂ ਲਾਸਟ ਵਿੱਚ ਨਿਕਲਣਾ ਆ, ਪਹਿਲਾਂ ਪ੍ਰਿੰਟ ਨਿਕਲਣ ਦੀ ਆਪਸ਼ਨ ਨਹੀਂ ਆਉਣੀ। ਉਮੀਦਵਾਰ ਉਮੀਦਵਾਰ ਦੁਆਰਾ ਲੋੜੀਂਦੀ ਫੀਸ ਜਮ੍ਹਾਂ ਉਪਰੰਤ ਔਨਲਾਈਨ ਅਪਲਾਈ ਕਰਨ ਦੀ ਪ੍ਰਕਿਰਿਆ ਹੋ ਜਾਏਗੀ, ਮੁਕੰਮਲ ਹੋ ਜਾਵੇਗੀ। ਔਨਲਾਈਨ ਐਪਲੀਕੇਸ਼ਨ ਫਾਰਮ ਸਵੀਕਾਰ ਕੀਤਾ ਜਾਵੇਗਾ ਜਾਵੇਗਾ ਇਸ ਉਪਰੰਤ ਹੀ ਫੀਸ ਅਦਾ ਕਰਨ ਦੀ ਮਿਤੀ ਤੋਂ ਬਾਅਦ ਦੋ ਦਿਨ ਛੱਡ ਕੇ ਅਗਲੀ ਮਿਤੀ online application form generate download ਹੋ ਸ ਹੋ ਜਾਵੇਗਾ ਅਤੇ ਉਮੀਦਵਾਰ ਇਸ ਫਾਰਮ ਦਾ ਪ੍ਰਿੰਟ ਲੈ ਕੇ ਭਵਿੱਖ ਲਈ ਸੰਭਾਲ ਕੇ ਰੱਖਣ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਸ ਤੋਂ ਬਾਅਦ ਜਨਰੇਟ ਹੋਏਗਾ ਐਪਲੀਕੇਸ਼ਨ ਫਾਰਮ, ਉਹ ਫਿਰ ਡਾਊਨਲੋਡ ਕਰਕੇ ਉਹਦਾ ਪ੍ਰਿੰਟ ਲੈ ਕੇ ਜਿਹੜਾ ਰੱਖ ਲੈਣਾ। ਇੱਕ ਗੱਲ ਹੁਣ ਧਿਆਨ ਨਾਲ, ਬਹੁਤ ਜ਼ਰੂਰੀ ਆ। ਜੇਕਰ ਉਮੀਦਵਾਰ ਵੱਲੋਂ ਔਨਲਾਈਨ ਫਾਰਮ ਭਰਨ ਸਮੇਂ ਕੋਈ ਗਲਤੀ ਹੋ ਜਾਂਦੀ ਹੈ, ਤਾਂ ਸਿਰਫ ਐਪਲੀਕੇਸ਼ਨ ਫਾਰਮ ਔਨਲਾਈਨ ਸਬਮਿਟ ਕਰਨ ਤੋਂ ਪਹਿਲਾਂ ਉਸ ਪਾਸ ਫਾਰਮ ਵਿੱਚ ਸੋਧ ਕਰਨ ਦਾ ਮੌਕਾ ਹੋਵੇਗਾ। ਮਤਲਬ ਕਿ ਤੁਸੀਂ ਸਬਮਿਟ ਕਰਨ ਤੋਂ ਪਹਿਲਾਂ ਤਾਂ ਉਹ 'ਚ ਸੋਧ ਕਰ ਸਕਦੇ ਆ, ਇੱਕ ਵਾਰੀ ਸਬਮਿਟ ਕਰਤਾ, ਮੁੜ ਕੇ ਉਹਦੇ 'ਚ ਤੁਸੀਂ ਸੋਧ ਨਹੀਂ ਕਰ ਸਕਦੇ। ਸੋਧ ਕਰਨ ਦਾ ਕੋਈ ਆਪਸ਼ਨ ਇਹਦੇ ਵਿੱਚ ਨਹੀਂ ਆ ਔਰ ਨਾ ਹੀ ਦਫ਼ਤਰ ਕਹਿੰਦਾ ਕੋਈ ਅਸੀਂ ਤੁਹਾਨੂੰ ਮੌਕਾ ਦੇਣਾ ਆ। ਕਿਸੇ ਵੀ ਉਮੀਦਵਾਰ ਨੂੰ ਫੀਸ ਦੀ ਫੀਸ ਦੀ ਮੁਆਫੀ, ਛੋਟ ਨਹੀਂ ਦਿੱਤੀ ਜਾਵੇ। ਜਿਹੜੀ ਫੀਸ ਜਿਹੜੀ ਲੱਗਣੀ ਆ ਅਪਲਾਈ ਕਰਨ ਦੀ, ਮੈਂ ਦੱਸੂੰਗਾ ਤੁਹਾਨੂੰ ਕਿੰਨੀ ਲੱਗਣੀ ਆ, ਉਹਦੇ ਵਿੱਚ ਕਿਸੇ ਵੀ ਉਮੀਦਵਾਰ ਨੂੰ ਛੋਟ ਜਿਹੜੀ ਨਹੀਂ ਹੈ। ਕੋਈ ਉਮੀਦਵਾਰ ਇਹ ਨਾ ਸੋਚੇ ਕਿ ਵੀ ਮੈਨੂੰ ਮੈਨੂੰ ਮੈਂ ਫੀਸ ਭਰਨੀ ਨਹੀਂ ਹੈਗੀ, ਮੈਨੂੰ ਛੋਟ ਹੋਏਗੀ। ਮੈਂ ਦੱਸੂੰਗਾ ਕਿਹੜੇ ਉਮੀਦਵਾਰ ਨੇ ਕਿੰਨੀ ਫੀਸ ਦੇਣੀ ਹੈ, ਉਹ ਫੀਸ ਤੁਹਾਨੂੰ ਦੇਣੀ ਹੀ ਪਵੇਗੀ। ਕਿਸੇ ਹੋਰ ਵਿਧੀ ਰਾਹੀਂ ਭੇਜੀ ਗਈ ਅਰਜ਼ੀ, ਮਤਲਬ ਕਿ ਉਹਨਾਂ ਨੇ ਔਨਲਾਈਨ ਮੰਗੀ ਤਾਂ ਤੁਹਾਨੂੰ ਔਨਲਾਈਨ ਹੀ ਦੇ ਵਿੱਚ ਦੇਣੀ ਪੈਣੀ ਐਪਲੀਕੇਸ਼ਨ। ਜਿਹੜਾ ਲਿੰਕ ਇਸ ਇਹਨਾਂ ਪੋਸਟਾਂ ਵਾਸਤੇ ਬਣਾਇਆ ਹੋਊਗਾ, ਉਸੇ ਲਿੰਕ 'ਤੇ ਜਾ ਕੇ ਤੁਸੀਂ ਅਪਲਾਈ ਕਰਨਾ। ਇਹ ਵੀ ਨਹੀਂ ਕਿ ਤੁਸੀਂ ਕਿਸੇ ਹੋਰ ਲਿੰਕ 'ਤੇ ਜਾ ਕੇ ਜਿਹੜਾ ਅਪਲਾਈ ਕਰ ਦਿਓ, ਉਹ ਵੈਲਿਡ ਨਹੀਂ ਹੋਣਾ। ਬਿਨੈਕਾਰ ਦੇ ਧਿਆਨ ਵਿੱਚ ਜ਼ਰੂਰੀ ਜ਼ਰੂਰੀ ਹਦਾਇਤਾਂ ਜਿਹੜੀਆਂ, ਉਮੀਦਵਾਰ ਕੈਟਾਗਰੀ ਅਤੇ ਕੈਟਾਗਰੀ ਕੋਡ ਧਿਆਨ ਰੱਖਦੇ ਹੋਏ ਔਨਲਾਈਨ ਫਾਰਮ ਭਰਨ। ਜੇ ਔਨਲਾਈਨ ਫਾਰਮ ਭਰਨਾ, ਤੁਹਾਨੂੰ ਆਪਣਾ ਕੈਟਾਗਰੀ ਕੋਡ ਭਰਨੇ ਪੈਣਾ। ਜੇ ਤੁਸੀਂ ਗਲਤ ਕੋਡ ਭਰ ਦਿੱਤਾ ਤਾਂ ਤੁਸੀਂ ਉਹਦੇ 'ਚ ਕੰਸੀਡਰ ਹੋ ਜਾਣਾ ਔਰ ਉਹਦੇ ਤੁਹਾਨੂੰ ਫਿਰ ਸਰਟੀਫਿਕੇਟ ਜਿਹੜੇ ਉਹ ਦਿਖਾਉਣੇ ਪੈਣਗੇ। ਠੀਕ ਹੈ ਜੀ। ਆਨਲਾਈਨ ਫਾਰਮ ਭਰਦੇ ਸਮੇਂ ਕਿਸੇ ਵੀ ਗਲਤੀ ਦੇ ਉਮੀਦਵਾਰ ਖੁਦ ਜ਼ਿੰਮੇਵਾਰ ਹੋਏਗਾ। ਉਮੀਦਵਾਰ ਵੱਲੋਂ ਇੱਕ ਵਾਰ ਸਬਮਿਟ ਕੀਤਾ ਗਿਆ ਡਾਟਾ ਕਿਸੇ ਵੀ ਹਾਲਤ ਵਿੱਚ ਬਦਲਣ ਦੀ ਆਗਿਆ ਨਹੀਂ ਹੋਵੇਗੀ। ਉਮੀਦਵਾਰ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਇਹਨਾਂ ਅਸਾਮੀਆਂ ਲਈ ਖੁਦ ਆਨਲਾਈਨ ਅਪਲਾਈ ਕਰਨ। ਉਮੀਦਵਾਰ ਫਾਰਮ ਭਰਨ ਲਈ ਕਿਸੇ ਹੋਰ ਵਿਅਕਤੀ, ਸਾਈਬਰ ਕੈਫੇ ਦੀ ਮਦਦ ਨਾ ਲੈਣ। ਕਿਉਂ ਇਹ ਕਿਉਂ ਲਿਖਿਆ? ਕਿਉਂਕਿ ਸਾਈਬਰ ਕੈਫੇ ਤੁਸੀਂ ਜਾ ਕੇ ਦੇਖਦੇ ਹੋ, ਜਾਂ ਤਾਂ ਉਹ ਸਾਈਬਰ ਕੈਫੇ ਚੁਣੋ ਜਿਹੜਾ ਬੜਾ ਤਸੱਲੀ ਨਾਲ ਭਰਦਾ ਆ, ਤੁਸੀਂ ਖੁਦ ਪੀ ਡੀ ਐਫ ਮੇਰੇ WhatsApp group ਤੋਂ ਲੈ ਲੈਣੀ ਹੈ। ਮੇਰੇ WhatsApp group ਦਾ ਜਿਹੜਾ ਲਿੰਕ ਹੈਗਾ, ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਤੁਸੀਂ ਉੱਤੇ ਜਾ ਕੇ ਜਿਹੜਾ ਮੇਰਾ WhatsApp group ਜੁਆਇਨ ਕਰ ਲੈਣਾ ਔਰ ਮੇਰੇ ਕੋਲ ਜਿਹੜੀ ਇਹ ਇਹਦੀ ਪੀ ਡੀ ਐਫ ਜਿਹੜੀ ਲੈ ਲੈਣੀ ਆ, ਉਹ ਤੁਸੀਂ ਸਾਰੀ ਖੁਦ ਪੜ੍ਹਨੀ ਆ। ਉਹ ਸਾਈਬਰ ਕੈਫੇ ਵਾਲੇ ਨੂੰ ਵੀ ਸਾਰਾ ਪਤਾ ਹੋਵੇ ਇਹ, ਕਿਉਂਕਿ ਬਹੁਤ ਸਾਰੇ ਸਾਈਬਰ ਕੈਫੇ ਵਾਲੇ ਜਲਦੀ ਜਲਦੀ 'ਚ ਕੰਮ ਕਰਦੇ, ਜਲਦੀ ਜਲਦੀ 'ਚ, ਕਿ ਮੈਂ ਫਟਾਫਟ ਗਾਹਕ ਨਿਬੇੜ ਦੇਵਾਂ, ਇੱਕ ਸੌ, ਡੇਢ ਸੌ ਜਾਂ ਦੋ ਸੌ ਰੁਪਇਆ ਲੈ ਕੇ ਮੈਂ ਅਗਲਾ ਗਾਹਕ ਅਟੈਂਡ ਕਰਾਂ। ਸੋ ਇਸ ਕਰਕੇ ਉਹ ਕਹਿੰਦੇ ਕਿ ਫਾਰਮ ਜਿਹੜਾ ਉਮੀਦਵਾਰ ਖੁਦ ਭਰੇ। ਅਗਰ ਮਤਲਬ ਕਿ ਅਗਰ ਕੈਫੇ 'ਚ ਜਾਂਦੇ ਹੋ ਤਾਂ ਤੁਸੀਂ ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਹੋਣੀ ਚਾਹੀਦੀ ਉਹਦੇ ਵਿੱਚ। ਆਨਲਾਈਨ ਅਪਲਾਈ ਕਰਨ ਸਮੇਂ ਉਮੀਦਵਾਰ ਲੋੜੀਂਦੇ ਸਰਟੀਫਿਕੇਟ ਸਕੈਨ ਕਰਕੇ ਨਾਲ ਅਪਲੋਡ ਕਰਨਾ। ਜਿਹੜੇ ਤੁਹਾਡੇ ਡਾਕੂਮੈਂਟ ਆ, ਓਰੀਜਨਲ ਡਾਕੂਮੈਂਟ ਸਕੈਨ ਕਰਨੇ ਆ। ਫੋਟੋ ਕਾਪੀਆਂ ਤੁਸੀਂ ਲੈ ਜਾਂਦੇ, ਡਾਕੂਮੈਂਟ ਤੁਹਾਡੇ ਓਰੀਜਨਲ ਘਰ ਪਏ ਹੁੰਦੇ ਆ ਸਕੈਨ ਕਰਨ ਨੂੰ। ਓਰੀਜਨਲ ਡਾਕੂਮੈਂਟ ਸਕੈਨ ਕਰੋ, ਉਹਨੂੰ ਪੈਨ ਡਰਾਈਵ 'ਚ ਪਾਓ, ਚਾਹੇ ਆਪਣੇ WhatsApp 'ਚ ਪਾ ਲਓ, ਉਹੀ ਤੁਸੀਂ ਕੈਫੇ ਵਾਲੇ ਕੋਲ ਲੈ ਕੇ ਜਾਓ ਔਰ ਕੈਫੇ ਵਾਲੇ ਨੂੰ ਦੱਸ ਦਿਓ ਵੀ ਭਾਈ ਤੂੰ ਸਾਰੀ ਜਿਹੜੀ ਟਰਮ ਕੰਡੀਸ਼ਨ ਪੜ੍ਹ ਲੈ ਚੰਗੀ ਤਰ੍ਹਾਂ ਨਾਲ, ਇਹਦੇ 'ਚ ਐਡੀਟਿੰਗ ਦੀ, ਸੋਧ ਕਰਨ ਦੀ ਬਾਅਦ 'ਚੋਂ ਕੋਈ ਆਪਸ਼ਨ ਨਹੀਂ ਹੈਗੀ। ਸੋ ਅੱਜ ਦੀ ਜਿਹੜੀ ਵੀਡੀਓ ਆ ਮੇਰਾ, ਇਹ ਬੇਸ਼ੱਕ ਲੰਬੀ ਬਣ ਰਹੀ ਆ, ਤੁਸੀਂ ਜਿਹੜੀ ਜਿਹੜੀ ਵੀਡੀਓ ਆ ਇਹ ਨੌਕਰੀਆਂ ਵਾਸਤੇ ਜਿਹੜੀ ਲੋੜਵੰਦ ਬੱਚਿਆਂ ਤੱਕ ਜ਼ਰੂਰ ਸ਼ੇਅਰ ਕਰਿਓ। ਔਰ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਸਾਥੀਓ, ਅੱਜ ਬਹੁਤ ਜ਼ਰੂਰੀ ਆ। ਤੁਸੀਂ ਮੇਰੀ ਵੀਡੀਓ ਦੇਖਦੇ ਆ, ਸਾਰੇ ਦੇਖਦੇ ਆ, ਪੰਜ ਸੌ ਬੰਦਾ ਦੇਖਦਾ, ਸੱਤ ਸੌ ਬੰਦਾ ਦੇਖਦਾ, ਲਾਈਕ ਕਿਉਂ ਨਹੀਂ ਕਰਦੇ? ਜੇ ਤੁਸੀਂ ਲਾਈਕ ਕਰ ਦੋਗੇ ਤਾਂ ਮੈਨੂੰ ਕਿੰਨੀ ਖੁਸ਼ੀ ਹੁੰਦੀ ਆ, ਔਰ ਕਿੰਨੀ ਖੁਸ਼ੀ ਹੋਣ ਤੋਂ ਬਾਅਦ ਮੈਂ ਹੋਰ ਵੀਡੀਓ ਬਣਾਵਾਂਗਾ ਤੁਹਾਡੇ ਵਾਸਤੇ। ਮੈਂ ਤੁਹਾਡੇ ਕੋਲ ਪੈਸੇ ਤਾਂ ਨਹੀਂ ਲੈ ਰਿਹਾ ਤੁਹਾਨੂੰ ਸਮਝਾਉਣ ਵਾਸਤੇ। ਇੱਕ ਅੰਗੂਠਾ ਤੁਸੀਂ ਦੱਬਣਾ ਆ, ਉਂਗਲ ਦੱਬ ਕੇ ਤੁਸੀਂ ਲਾਈਕ ਕਰਨਾ ਔਰ ਇੱਕ ਤੁਸੀਂ subscribe ਕਰਨਾ। ਜੇ ਤੁਹਾਡੇ ਜ਼ਿਆਦਾ ਤੁਹਾਡੇ 'ਚ ਮੇਰੇ ਲਈ ਹਮਦਰਦੀ ਹੈਗੀ, ਬੰਦਾ ਵਧੀਆ ਕੰਮ ਕਰਦਾ, ਤਾਂ ਇਹਨੂੰ ਤੁਸੀਂ ਹੋਰ ਲੋਕਾਂ ਤੱਕ ਵੀ ਪਹੁੰਚ ਜਿਹੜੀ ਇਸ YouTube ਦੀ ਚੈਨਲ ਦੀ ਜਾਂ ਵੀਡੀਓ ਦੀ ਤੁਸੀਂ ਹੋਰ ਲੋਕਾਂ ਨੂੰ ਵੀ ਸ਼ੇਅਰ ਕਰ ਦਿਓ, ਤਾਂ ਜੋ ਸਮਾਜ ਦਾ ਭਲਾ ਹੋ ਜਾਵੇ। ਠੀਕ ਹੈ ਜੀ। ਫੀਸ ਪੂਰੀ ਪ੍ਰਾਪਤ ਹੋਣ ਜਾਂ ਨਿਰਧਾਰਤ ਵਿਧੀ ਅਨੁਸਾਰ ਫੀਸ ਜਮ੍ਹਾਂ ਕਰਵਾਉਣ, ਬਿਨੈ ਪੱਤਰ ਵਿੱਚ ਅਧੂਰੀ ਜਾਂ ਗਲਤ ਸੂਚਨਾ ਭਰਨਾ, ਆਨਲਾਈਨ ਬਿਨੈ ਕਰਨ ਦੀ ਪੂਰੀ ਪ੍ਰਕਿਰਿਆ ਮੁਕੰਮਲ ਨਾ ਕਰਨਾ। ਇਹ ਇਹਨਾਂ ਕਾਰਨਾਂ ਕਰਕੇ ਤੁਹਾਡਾ ਮਤਲਬ ਜਿਹੜੀ ਤੁਹਾਡੀ ਜਿਹੜੀ ਐਪਲੀਕੇਸ਼ਨ ਉਹ ਰੱਦ ਹੋ ਸਕਦੀ ਆ। ਮਤਲਬ ਕਿ ਇਹ ਤੁਸੀਂ ਗਲਤੀ ਜਿਹੜੀ ਆ ਨਹੀਂ ਕਰਨੀ ਆ। ਠੀਕ ਆ ਜੀ। ਅਤੇ ਵੀਡੀਓ ਨੂੰ like subscribe ਜ਼ਰੂਰ ਕਰਿਆ ਕਰੋ। ਬਹੁਤ ਸਾਰੇ ਮੇਰੇ ਸਾਥੀ ਹੈਗੇ ਇਹਦੇ ਵਿੱਚ ਪੜ੍ਹੇ ਲਿਖੇ, ਮੇਰੇ ਗਰੁੱਪਾਂ 'ਚ ਜੁੜੇ ਹੋਏ ਆ, ਪਰ ਦੇਖ ਵੀ ਲੈਂਦੇ ਆ ਪਰ ਸ਼ੇਅਰ ਨਹੀਂ ਕਰਦੇ। ਔਰ ਸਮਾਜ ਦੇ ਠੇਕੇਦਾਰ ਵੀ ਉਹ ਲੋਕ ਬਣੇ ਹੋਏ ਆ। ਉਹ ਕਹਿੰਦੇ ਜੀ ਸਮਾਜ ਦਾ ਬਹੁਤ ਸੁਧਾਰ ਵੀ ਕਰਨਾ, ਪਰ ਜਿਹੜੀ ਵੀਡੀਓ ਆ ਉਹ ਲੋੜਵੰਦ ਬੰਦੇ ਤੱਕ ਨਹੀਂ ਭੇਜਣੀ। ਸੋ ਇਸ ਕਰਕੇ ਜਿਹੜੀ ਵੀਡੀਓ ਜ਼ਰੂਰ ਲੋੜਵੰਦ ਬੱਚਿਆਂ ਤੱਕ ਭੇਜਿਆ ਕਰੋ। ਹੁਣ ਮੈਂ ਤੁਹਾਨੂੰ ਦੱਸੂੰਗਾ ਜੀ ਕਿਹੜੀ ਕਿਹੜੀ ਨੌਕਰੀ ਆ ਅਤੇ ਉਹਨਾਂ ਵਿੱਚ ਚੋਣ ਕਿੱਦਾਂ ਹੋਣੀ ਆ।
ਇਹ ਲੋ, ਪਹਿਲਾਂ ਫੀਸ ਦਾ ਦੱਸ ਦੇਵਾਂ। ਫੀਸ ਸੰਬੰਧੀ ਵੇਰਵਾ ਇਹ ਆ ਕਿ ਆਮ ਵਰਗ ਤੋਂ ਜਿਹੜੀ ਜਨਰਲ ਕੈਟਾਗਰੀ ਕੋ ਫੀਸ ਲੱਗਣੀ ਹਜ਼ਾਰ ਰੁਪਈਆ, ਐਸ ਸੀ, ਬੀ ਸੀ ਅਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗ ਆ ਜਿਹੜਾ, ਉਹਦੇ ਕੋਲ ਲੱਗਣੀ ਹੈਗੀ ਢਾਈ ਸੌ ਰੁਪਈਆ, ਦੋ ਸੌ ਪੰਜਾਹ ਰੁਪਈਏ। ਸਾਬਕਾ ਪੋਸ਼ਿਤ ਅਤੇ ਅਰਸ਼ਿਤ ਸੈਲਫ ਡਿਪੈਂਡੈਂਟ ਜਿਹੜੇ ਉਹ ਹੈਗੇ ਆ ਦੋ ਸੌ ਰੁਪਇਆ ਉਹਨਾਂ ਦੀ ਫੀਸ ਆ। ਅੰਗਹੀਣ ਜਿਹੜੇ ਹੈਂਡੀਕੈਪ ਹੁੰਦੇ, ਉਹਨਾਂ ਕੋਲ ਪੰਜ ਸੌ ਰੁਪਇਆ ਲੱਗਣੀ ਆ। ਉਮੀਦਵਾਰ ਦੁਆਰਾ ਇੱਕ ਵਾਰ ਅਦਾ ਕੀਤੀ ਫੀਸ ਕਿਸੇ ਵੀ ਸਥਿਤੀ ਵਿੱਚ ਵਾਪਸ ਨਹੀਂ ਹੋਣੀ। ਜਿਹੜੀਆਂ ਨੌਕਰੀਆਂ ਦੀ ਚੋਣ ਹੋਣੀ ਆ, ਉਹ ਕਿੱਦਾਂ ਹੋਣੀ ਆ? ਟੈਸਟ ਹੋਣੇ ਏ ਅਤੇ ਬੀ, ਦੋ ਟੈਸਟ ਹੋਣੇ ਆ। ਆਬਜੈਕਟਿਵ ਟਾਈਪ ਕੁਐਸਚਨ ਹੋਣੇ ਆ, ਜਿਹਨੂੰ ਅਸੀਂ ਮਲਟੀਪਲ ਚੁਆਇਸ ਕੁਐਸਚਨ ਵੀ ਕਹਿੰਦੇ ਆ। ਜਿਹੜਾ ਪੇਪਰ ਏ ਹੋਣਾ, ਉਹ ਜਿਹੜਾ ਤੁਸੀਂ ਦਸਵੀਂ ਦੇ ਪੱਧਰ 'ਤੇ ਪੰਜਾਬੀ ਭਾਸ਼ਾ ਦਾ ਪੇਪਰ ਹੋਣਾ, ਉਹਦੇ ਵਿੱਚ ਉਹ ਤੁਹਾਨੂੰ ਪੰਜਾਹ ਪਰਸੈਂਟ ਜਿਹੜੇ ਨੰਬਰ ਲੈਣੇ ਜ਼ਰੂਰੀ ਆ। ਉਹ ਸਿਰਫ ਕੁਆਲੀਫਾਈਂਗ ਨੇਚਰ ਦਾ ਹੋਣਾ, ਮਤਲਬ ਕਿ ਤੁਸੀਂ ਪੰਜਾਹ ਪਰਸੈਂਟ ਲੈ ਕੇ ਪੇਪਰ ਬੀ ਲਈ ਐਲੀਜੀਬਲ ਬਣਨਾ। ਤਾਂ ਕਰਕੇ ਮਤਲਬ ਕਿ ਦਸਵੀਂ ਤੱਕ ਤੁਹਾਡੀ ਪੰਜਾਬੀ ਜਿਹੜੀ ਉਹ ਵਧੀਆ ਹੋਣੀ ਚਾਹੀਦੀ ਆ, ਪਾਸ ਵੀ ਹੋਣੀ ਚਾਹੀਦੀ ਆ। ਇਹਨਾਂ ਟੈਸਟ ਵੀ ਜਿਹੜਾ ਲੈਣਾ ਸਰਕਾਰ ਨੇ, ਪਾਰਟ ਏ ਜਿਹੜਾ ਲੈਣਾ, ਉਹ ਦਸਵੀਂ ਦੇ ਪੰਜਾਬੀ ਭਾਸ਼ਾ ਦਾ ਲੈਣਾ। ਉਮੀਦਵਾਰਾਂ ਦੀ ਮੈਰਿਟ ਸੂਚੀ ਜਿਹੜੀ ਬਣਨੀ ਹੈਗੀ, ਉਹ ਪੇਪਰ ਜਿਹੜਾ ਬੀ ਹੋਣਾ ਉਹਦੇ ਆਧਾਰ 'ਤੇ ਬਣਨੀ ਆ। ਪੇਪਰ ਜਿਹੜਾ ਬੀ ਹੋਣਾ, ਉਹਦੇ ਵਿੱਚ ਕੀ ਕੀ ਆਉਣਾ ਆ, ਅੱਜ ਮੈਂ ਤੁਹਾਨੂੰ ਉਹ ਵੀ ਸਾਰਾ ਦੱਸ ਦਾਂਗਾ, ਕਿਉਂਕਿ ਇਹ ਜਿਹੜੇ ਜਿੰਨੇ ਵੀ ਪੇਪਰ ਹੁੰਦੇ ਆ ਲਗਭਗ ਸਾਰੇ ਦਾ ਪੈਟਰਨ ਜਿਹੜਾ ਸੇਮ ਹੁੰਦਾ ਆ। ਇਹ ਜੀ ਇਹਦੇ ਵਿੱਚ ਅਸਾਮੀ ਵਿੱਚ ਹੈਗਾ ਹੈ ਕਲਰਕ ਕਮ ਡਾਟਾ ਐਂਟਰੀ ਅਤੇ ਡਾਟਾ ਐਂਟਰੀ ਆਪਰੇਟਰ ਜਿਹੜੇ ਪੋਸਟ ਹੈਗੀ ਆ। ਪਾਰਟ ਬੀ ਵਿੱਚ ਲਿਖਤੀ ਪੇ ਪੇਪਰ ਜਿਹੜਾ ਹੋਣਾ, ਉਹਦੇ ਵਿੱਚ ਉਮੀਦਵਾਰ ਦਾ ਅੰਗਰੇਜ਼ੀ ਅਤੇ ਪੰਜਾਬੀ ਵਿੱਚ ਤੀਹ ਸ਼ਬਦ ਪ੍ਰਤੀ, ਮਤਲਬ ਕਿ ਤੁਹਾਡੀ ਟਾਈਪਿੰਗ ਸਪੀਡ ਵੀ ਜਿਹੜੀ ਹੋਣੀ ਚਾਹੀਦੀ ਆ, ਤੀਹ ਸ਼ਬਦ ਪ੍ਰਤੀ ਮਿੰਟ ਦੀ ਸਪੀਡ ਵੀ ਜਿਹੜੀ ਉਹ ਹੋਣੀ ਚਾਹੀਦੀ ਆ। ਹੁਣ ਤੁਸੀਂ ਵੇਟ ਕਰਦੇ ਹੋਣੇ ਕਿ ਵੀਡੀਓ ਲੰਬੀ ਬਣਾਤੀ ਅੱਜ ਸਰ ਨੇ ਅਤੇ ਸਾਨੂੰ ਦੱਸਿਆ ਨਹੀਂ ਬਈ ਕਿਹੜੀਆਂ ਪੋਸਟਾਂ ਅਤੇ ਕੀ ਉਹਦੀ ਕੁਆਲੀਫਿਕੇਸ਼ਨ ਆ। ਚਲੋ, ਅੱਜ ਮੈਂ ਹੁਣ ਤੁਹਾਨੂੰ ਲੈ ਜਾਂਦਾ। ਇਹ ਗੱਲਾਂ ਮੇਰੇ ਤੁਹਾਨੂੰ ਦੱਸਣੀਆਂ ਬਹੁਤ ਜ਼ਰੂਰੀ ਲੱਗੀਆਂ ਅੱਜ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਇਹ ਗੱਲਾਂ। ਅਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਜਿਹੜੀ ਵੀਡੀਓ ਨੂੰ ਜ਼ਰੂਰ ਸਾਰੀ ਐਂਡ ਤੱਕ ਦੇਖੋਗੇ, ਕਿਉਂਕਿ ਸਾਰਾ ਦਿਨ ਅਸੀਂ ਇੰਟਰਨੈਟ ਦੇ ਫਾਲਤੂ ਦੇ ਵੀਡੀਓ ਦੇਖਦੇ ਆ, ਟਿਕਟੋਕਾਂ ਦੇਖਦੇ ਆ, ਰੀਲਾਂ ਦੇਖਦੇ ਆ, ਪਰ ਜਿਹੜੀ ਵੀਡੀਓ ਨਾਲ ਸਾਡੀ ਕੋਈ ਜ਼ਿੰਦਗੀ 'ਚ ਸੁਧਾਰ ਹੋ ਸਕਦਾ, ਸਾਡੇ ਦੋਸਤ ਦੀ ਜ਼ਿੰਦਗੀ 'ਚ ਸੁਧਾਰ ਹੋ ਸਕਦਾ, ਉਹ ਅਸੀਂ ਵੀਡੀਓ ਨੂੰ ਜਿਹੜਾ ਇਗਨੋਰ ਕਰ ਦਿੰਦੇ ਆ। ਸੋ ਇਸ ਕਰਕੇ ਇਹ ਵੀਡੀਓ ਮੈਂ ਅੱਜ ਥੋੜ੍ਹੀ ਲੰਬੀ ਬਣਾ ਰਿਹਾ। ਮੈਂ ਆਸ ਕਰਦਾ ਕਿ ਤੁਸੀਂ ਇਹ ਦੇਖੋਗੇ ਵੀ ਜ਼ਰੂਰ। ਇਸ਼ਤਿਹਾਰ ਪ੍ਰਕਾਸ਼ਿਤ ਹੋ ਗਿਆ, ਮਤਲਬ ਕਿ ਤੀਹ ਤਰੀਕ ਤੋਂ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਆ। ਔਨਲਾਈਨ ਅਪਲਾਈ ਕਰਨ ਦੀ ਤਰੀਕ ਜਿਹੜੀ ਕਿ ਤੀਹ ਜੁਲਾਈ ਤੋਂ ਸ਼ੁਰੂ ਹੋ ਚੁੱਕਾ ਆ। ਔਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ ਜਿਹੜੀ ਉਹ ਉੱਨੀ ਅਗਸਤ ਵਾ, ਸ਼ਾਮ ਦੇ ਪੰਜ ਵਜੇ ਤੱਕ। ਫੀਸ ਭਰਨ ਦੀ ਆਖਰੀ ਮਿਤੀ ਜਿਹੜੀ ਉਹ ਬਾਈ ਅਗਸਤ ਵਾ, ਠੀਕ ਆ ਜੀ।
ਆਹ ਆ ਜੀ ਪੋਸਟ ਆ ਜਿਨ੍ਹਾਂ ਵਾਸਤੇ ਇਸ ਵਾਰ ਅਸੀਂ ਅਪਲਾਈ ਜਿਹੜਾ ਕਰਨਾ ਆ। Clerk cum data entry operator, clerk ਦੀ ਨੌਕਰੀ ਆ, ਜਨਰਲ ਛੇ, ਐਸਸੀ ਮਜਬੀ ਬਾਲਮੀਕੀ ਇੱਕ, ਐਸਸੀ ਰਵਿਦਾਸੀਆ ਅਦਰ ਇੱਕ, ਬੀਸੀ ਇੱਕ, ਐਕਸ ਸਰਵਿਸਮੈਨ ਜਨਰਲ ਦੋ, ਐਕਸ ਸਰਵਿਸਮੈਨ ਐਸਸੀ ਮਜਬੀ ਬਾਲਮੀਕੀ ਇੱਕ, ਫਿਜ਼ੀਕਲ ਹੈਂਡੀਕੈਪਡ ਇੱਕ, ਫਰੀਡਮ ਫਾਈਟਰ ਜਿਹੜਾ ਉਹ ਇੱਕ। ਇਹਦੇ ਵਿੱਚ ਗਰਲਸ ਔਰ ਬੁਆਏ ਦੋਨੋਂ ਹੀ ਜਿਹੜੇ ਅਪਲਾਈ ਜਿਹੜੇ ਉਹ ਕਰ ਸਕਦੇ ਆ। ਕੁਝ ਪੋਸਟਾਂ ਇਹਨਾਂ ਨੇ ਸਿਰਫ ਗਰਲਸ ਵਾਸਤੇ ਜਿਹੜੀਆਂ ਉਹ ਰੱਖ ਵੀ ਕੀਤੀਆਂ ਹੋਈਆਂ ਆ। ਦੂਜੀ ਪੋਸਟ ਹੈਗੀ ਹੈ ਗਲਾਸ ਬਲੋਅਰ ਕਮ ਸਟੋਰ ਕੀਪਰ, ਇਹ ਜਨਰਲ ਵਾਸਤੇ ਰੱਖ ਵੀ ਹੈ ਜੀ। ਡਾਟਾ ਐਂਟਰੀ ਆਪਰੇਟਰ ਜਨਰਲ ਦੀਆਂ ਦੋ, ਐਸਸੀ ਮਜਬੀ ਵਾਲਮੀਕੀ ਦੀ ਇੱਕ। ਲਾਇਬ੍ਰੇਰੀਅਨ ਦੀ ਪੋਸਟ ਆ ਜੀ, ਇਹ ਜਨਰਲ ਲਈ ਆ। ਏਸੀ ਆਪਰੇਟਰ ਕਮ ਮਕੈਨਿਕ ਦੀ ਜਿਹੜੀ ਪੋਸਟ ਆ ਉਹ ਇੱਕ ਵਾ ਜੀ, ਉਹ ਜਨਰਲ ਲਈ। ਟੋਟਲ ਪੋਸਟ ਆ ਜਿਹੜੀ ਹੈਗੀ ਆ ਉਨੱਤੀ ਆ। ਉਪਰੋਕਤ ਰਾਖਵਾਂਕਰਨ ਜਿਹੜਾ ਤੁਹਾਨੂੰ ਮਿਲਣਾ ਆ, ਜੋ ਸਰਕਾਰ ਦੇ ਰੂਲਸ ਹੈਗੇ ਉਹਦੇ ਹਿਸਾਬ ਨਾਲ ਮਿਲਣਾ ਆ। ਜਿਹੜੀ ਤੁਹਾਨੂੰ ਏਜ ਵਿੱਚ ਡਿਸਕਾਊਂਟ ਮਿਲਣਾ, ਏਜ 'ਤੇ ਰਿਲੈਕਸੇਸ਼ਨ ਮਿਲਣੀ, ਉਹ ਵੀ ਜੋ ਸਰਕਾਰ ਦੇ ਕਾਨੂੰਨ ਆ ਉਹਦੇ ਹਿਸਾਬ ਨਾਲ ਹੀ ਮਿਲਣੀ ਆ। ਇਹ ਨੋਟੀਫਿਕੇਸ਼ਨ ਦੇ ਲਿਖਿਆ ਸਾਰਾ ਵੀ ਕਿਹੜੇ ਕਿਹੜੇ ਮਹਿਕਮੇ 'ਚ, ਕਿਉਂਕਿ ਜਿਹੜਾ ਐਸ ਐਸ ਬੋਰਡ ਆ ਉੱਥੇ ਉਦੋਂ ਨੌਕਰੀਆਂ ਕੱਢਦਾ ਜਦੋਂ ਉਹਨਾਂ ਨੂੰ ਪੰਜਾਬ ਦਾ ਕੋਈ ਮਹਿਕਮਾ ਜਿਹੜਾ ਉਹ ਮੰਗ ਕਰਦਾ। ਦੱਸਿਆ ਵੀ ਫਲਾਣੇ ਪੰਜਾਬ ਦਾ ਜਿਹੜਾ ਮਹਿਕਮਾ ਹੈਗਾ ਇਹ ਇਹ ਉਹਦੇ ਵੱਲੋਂ ਮੰਗ ਕੀਤੀ ਗਈ ਸੀਗੀ ਅਤੇ ਜਿਹੜੀ ਐਸ ਐਸ ਬੋਰਡ ਨੇ ਜਿਹੜੀ ਭਰਤੀ ਜਿਹੜੀ ਕਰਨੀ ਆ। ਇਹ ਤੁਹਾਡੇ ਕੋਡ ਆ ਜੀ, ਜਨਰਲ ਦਾ ਇੱਕ ਸੌ ਇੱਕ ਵਾ, ਹੈਂ, ਇਕਨੋਮਿਕਲ ਵੀਕਰ ਸੈਕਸ਼ਨ ਜਿਹਨਾਂ ਜਿਹੜਾ ਉਹਦਾ ਇੱਕ ਸੌ ਦੋ ਆ, ਐਸ ਸੀ ਮਜਬੀ ਵਾਲਮੀਕੀ ਦਾ ਇੱਕ ਸੌ ਤਿੰਨ ਵਾ, ਐਸ ਸੀ ਰਵਿਦਾਸੀਆ ਅਦਰ ਦਾ ਇੱਕ ਸੌ ਚਾਰ ਆ। ਇਹ ਕੋਡ ਆ, ਇਹ ਤੁਸੀਂ ਕੋਡ ਨੋਟ ਕਰ ਲਿਆ ਕਰੋ ਇੱਕ ਕਾਪੀ 'ਤੇ। ਤਨਖਾਹ ਆ ਗਈ ਹੁਣ ਜਿਹੜੀ ਜਿਹੜੀ ਮੇ ਮੇਨ ਤੁਸੀਂ ਚੀਜ਼ ਉਡੀਕਦੇ ਹੋਣੇ ਆ। Clerk cum data entry operator ਦੀ ਜਿਹੜੀ ਹੈ ਤਨਖਾਹ ਆ ਜੀ ਉੱਨੀ ਹਜ਼ਾਰ ਨੌ ਸੌ, ਲੈਵਲ ਦੋ ਸੈੱਲ। ਇਹ ਕੇਂਦਰੀ ਸੱਤਵੇਂ ਪੇ ਕਮਿਸ਼ਨ ਦੇ ਮੁਤਾਬਕ ਜਿਹੜੀ ਸਟਾਰਟਿੰਗ ਜਿਹੜੀ ਤਨਖਾਹ ਉਹ ਲਿਖੀ ਹੋਈ ਇੱਥੇ। ਗਲਾਸ ਬਲੋਅਰ ਕਮ ਸਟੋਰ ਕੀਪਰ ਦੀ ਪੱਚੀ ਹਜ਼ਾਰ ਪੰਜ ਸੌ, ਡਾਟਾ ਐਂਟਰੀ ਆਪਰੇਟਰ ਦੀ ਉੱਨੀ ਹਜ਼ਾਰ ਨੌ ਸੌ, ਲਾਇਬ੍ਰੇਰੀਅਨ ਦੀ ਉਨੱਤੀ ਹਜ਼ਾਰ ਦੋ ਸੌ, ਏਸੀ ਆਪਰੇਟਰ ਕਮ ਮਕੈਨਿਕ ਦੀ ਪੱਚੀ ਹਜ਼ਾਰ ਪੰਜ ਸੌ। ਵਿੱਦਿਅਕ ਯੋਗਤਾ ਕੀ ਆ ਹੁਣ? ਕਲਰਕ ਕਮ ਡਾਟਾ ਐਂਟਰੀ ਵਾਸਤੇ ਤੁਸੀਂ ਜਿਹੜੀ ਗ੍ਰੈਜੂਏਸ਼ਨ ਕੀਤੀ ਹੋਈ ਹੋਵੇ ਕਿਸੇ ਯੂਨੀ ਆਥੋਰਾਈਜ਼ ਯੂਨੀਵਰਸਿਟੀ ਤੋਂ, ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਔਰ ਤੀਹ ਵਰਡ ਜਿਹੜੀ ਪਰ ਮਿੰਟ ਜਿਹੜੀ ਉਹ ਕੰਪਿਊਟਰ 'ਤੇ ਜਾਂ ਮੈਨੂਅਲ ਜਿਹੜੀ ਉਹ ਟਾਈਪਰਾਈਟਰ 'ਤੇ ਉਹ ਤੁਹਾਡੀ ਜਿਹੜੀ ਸਪੀਡ ਜਿਹੜੀ ਉਹ ਟਾਈਪਿੰਗ ਦੀ ਵੀ ਹੋਣੀ ਚਾਹੀਦੀ ਆ। ਇੱਕ ਮੈਂ ਹਰ ਵੀਡੀਓ ਵਿੱਚ ਦੱਸਦਾ ਵੀ ਓ ਲੈਵਲ ਦਾ ਸਰਟੀਫਿਕੇਟ ਇੱਕ ਕੰਪਿਊਟਰ ਦਾ ਕੋਰਸ ਹੁੰਦਾ ਆ, ਉਹ ਤੁਸੀਂ ਡੋਇਕ ਵਾਲੇ ਕਰਾਉਂਦੇ ਹੈਗੇ ਆ, ਉਹਦੇ ਬਾਰੇ ਤੁਸੀਂ ਜ਼ਰੂਰ ਸਰਚ ਕਰੋ। ਜਿਹੜੇ ਸਾਥੀ ਚਾਹੁੰਦੇ ਕਿ ਮੈਂ ਓ ਲੈਵਲ ਦਾ ਕੋਰਸ ਬਾਰੇ ਵੀ ਤੁਹਾਨੂੰ ਡਿਟੇਲ 'ਚ ਦੱਸਾਂ, ਉਹ ਤੁਸੀਂ ਪਲੀਜ਼ ਕਮੈਂਟ ਕਰਕੇ ਦੱਸਣਾ ਕਿ ਮੈਂ ਨਾਲੇ ਤਾਂ ਮੈਨੂੰ ਪਤਾ ਲੱਗੂਗਾ ਤੁਸੀਂ ਵੀਡੀਓ ਪੂਰੀ ਦੇਖੀ ਆ, ਨਾਲੇ ਤੁਸੀਂ ਜ਼ਰੂਰ ਦੱਸੋ ਵੀ ਮੈਂ ਤੁਹਾਨੂੰ ਓ ਲੈਵਲ ਬਾਰੇ ਜਿਹੜੇ ਕੋਰਸ ਬਾਰੇ ਦੱਸਾਂ।
ਇੱਕ ਨਾਂ ਦੱਸਾਂ ਵੀ ਇਹ ਕਿੱਥੋਂ ਹੁੰਦਾ, ਕਿੱਦਾਂ ਹੁੰਦਾ, ਕਿਉਂਕਿ ਸਰਕਾਰੀ ਨੌਕਰੀ ਲੈਣ ਵਾਸਤੇ ਜਿਹੜਾ ਓ ਲੈਵਲ ਦਾ ਕੋਰਸ ਆ, ਉਹ ਜਿਹੜਾ ਹਰ ਐਡਵਰਟਾਈਜ਼ਮੈਂਟ ਵਿੱਚ ਮੰਗਿਆ ਜਾਂਦਾ ਆ। ਗਲਾਸ ਬਲੋਵ ਬਲੋਅਰ ਦੇ ਬਲੋਅਰ ਤੇ ਕਮ ਸਟੋਰ ਕੀਪਰ ਵਾਸਤੇ ਜਿਹੜੇ ਮੰਗੀ ਹੈਗੀ, ਉਹ B S C at least two year experience glass blower ਵਾਸਤੇ ਆ, ਔਰ ਕੰਪਿਊਟਰ ਦੀ ਨੌਲੇਜ ਹੋਣੀ ਤੁਹਾਡੇ ਲਈ ਜ਼ਰੂਰੀ ਆ। ਡਾਟਾ ਐਂਟਰੀ ਆਪਰੇਟਰ ਵਾਸਤੇ ਜਿਹੜੀ ਹੈ ਮੈਟ੍ਰਿਕ, ਇਹਦੇ ਵਿੱਚ ਵੀ ਕੰਪਿਊਟਰ ਦਾ ਕੋਰਸ ਮੰਗਿਆ ਹੋਇਆ, ਡਿਗਰੀ Diploma ਮੰਗਿਆ ਹੋਇਆ, ਔਰ ਕੰਪਿਊਟਰ ਦੀ ਜਿਹੜੀ ਤੁਹਾਨੂੰ ਟਾਈਪਿੰਗ ਦੀ ਜਿਹੜੀ ਉਹ ਤੁਹਾਡੀ ਸਪੀਡ ਜਿਹੜੀ ਹੋਣੀ ਜ਼ਰੂਰੀ ਆ। ਲਾਇਬ੍ਰੇਰੀਅਨ ਵਾਸਤੇ first class bachelor recognise university ਤੋਂ ਆ, ਠੀਕ ਆ। ਬਾਕੀ ਤੁਸੀਂ ਨੌਲੇਜ ਆਫ ਕੰਪਿਊਟਰ ਇਹਦੇ ਵਿੱਚ ਵੀ ਮੰਗਿਆ ਹੋਇਆ, ਛੇ ਮਹੀਨੇ ਦਾ ਕੋਰਸ ਕੰਪਿਊਟਰ ਦਾ ਇਹਦੇ ਵਿੱਚ ਵੀ ਮੰਗਿਆ ਹੋਇਆ। ਏਸੀ ਆਪਰੇਟਰ ਦੀ ਜਿਹੜੀ ਉਹਨੇ matric with I T I two year trade certificate। ਇਹ ਹੁਣ ਮੈਂ ਤੁਹਾਡੇ ਕੋਮਨ ਜਿਹੀ ਗੱਲ ਕਰਨ ਲੱਗਾ। ਫਿਰ I T I ਬੱਚੇ ਅੱਜ ਕੱਲ੍ਹ ਕਰਦੇ ਆ, I T I ਦੋ ਸਾਲ ਦੀ ਕਰਿਆ ਕਰੋ, I T I ਇੱਕ ਸਾਲ ਦੀ ਨਾ ਕਰਿਆ ਕਰੋ। ਹਾਂ, ਦੇਖੋ ਤੁਹਾਡੇ ਸਾਹਮਣੇ ਹੀ ਹੈ, matric with I T I with two year trade certificate। ਲੋਕੀ ਇੱਕ ਸਾਲ ਦੀ I T I ਕਰਕੇ ਬਹਿ ਜਾਂਦੇ ਘਰ 'ਚ, ਮੁੜ ਕੇ ਸਰਕਾਰੀ ਨੌਕਰੀ ਲੱਭਦੇ ਆ, ਨਹੀਂ ਮਿਲਣੀ ਭਾਈ। I T I ਕਰਨੀ ਆ, ਦੋ ਸਾਲ ਦੀ ਕਰੋ। ਕਈ ਬੱਚੇ I T I ਤੋਂ ਬਾਅਦ ਡਿਪਲੋਮੇ ਵਿੱਚ ਐਡਮਿਸ਼ਨ ਲੈਣ ਜਾਂਦੇ, ਫਿਰ ਉਹਨਾਂ ਨੂੰ ਵੀ ਨਹੀਂ ਮਿਲਦੀ ਐਡਮਿਸ਼ਨ ਡਿਪਲੋਮੇ ਵਿੱਚ। ਸੋ ਇਹ ਇੱਕ ਅਲੱਗ ਟੋਪਿਕ ਆ ਤੇ ਮੈਂ ਅਲੱਗ ਵੀਡੀਓ ਬਣਾ ਦੂੰਗਾ, ਕਿਉਂਕਿ ਵੀਡੀਓ ਅੱਜ ਜ਼ਿਆਦਾ ਲੰਬੀ ਹੋ ਗਈ ਆ। ਤੋ ਆਸ ਕਰਦਾ ਹਾਂ ਕਿ ਅੱਜ ਵੀਹ ਮਿੰਟ ਦੀ ਜਿਹੜੀ ਲਗਭਗ ਵੀਡੀਓ ਬਣ ਗਈ ਆ, ਇਹ ਤੁਸੀਂ ਜ਼ਰੂਰ ਦੇਖਿਓ। ਉਮਰ ਸੀਮਾ ਵਿੱਚ ਉਹੀ ਜਿਹੜੀ ਜਨਰਲ ਤੇ ਹੈਗੇ ਅਠਾਰਾਂ ਸਾਲ ਤੇ ਘੱਟੋ ਘੱਟ ਅਤੇ ਵੱਧੋ ਵੱਧ ਸੈਂਤੀ ਸਾਲ ਆ। ਐਸ ਸੀ ਅਤੇ ਐਸ ਟੀ ਜਿਹੜੇ ਹੈਗੇ ਉਹ ਬਤਾਲੀ ਸਾਲ ਤੱਕ ਹੁੰਦੇ ਆ। ਅਤੇ ਜਿਹੜੀ ਕੈਟਾਗਰੀ ਵਾਈਜ਼ ਜੋ ਵੀ ਛੋਟ ਮਿਲਦੀ ਹੈਗੀ, ਬਾਕੀ ਵੀਡੀਓ 'ਚ ਮੈਂ ਦੱਸਦਾ ਹੁੰਦਾ ਤੁਹਾਨੂੰ, ਉਹ ਸਾਰੀ ਤੁਹਾਨੂੰ ਇਵੇਂ ਹੀ ਮਿਲਣੀ ਆ। ਰਿਜ਼ਰਵੇਸ਼ਨ ਦਾ ਜਿਹੜਾ ਲਾਭ ਲੈਣ ਵਾਸਤੇ ਪੰਜਾਬ ਦੇ ਵਸਨੀਕ ਹੋਣਾ ਤੁਹਾਡਾ ਜ਼ਰੂਰੀ ਆ। ਰਾਖਵਾਂਕਰਨ ਦਾ ਲਾਭ ਲੈਣ ਲਈ ਉਮੀਦਵਾਰ ਪੰਜਾਬ ਦਾ ਵਸਨੀਕ ਹੋਣਾ ਜ਼ਰੂਰੀ ਹੈ ਅਤੇ ਡੋਮੀਸਾਈਲ ਜਿਹੜਾ ਤੁਸੀਂ ਅਪਲੋਡ ਕਰਨਾ ਆ, ਉਹ ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਇਹ ਗੱਲ ਨੋਟ ਕਰਨੇ ਵਾਲੀ ਆ, ਡੋਮੀਸਾਈਲ ਸਰਟੀਫਿਕੇਟ ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਬਾਕੀ ਸਰਟੀਫਿਕੇਟ ਜਿਹੜੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹੀ ਹੋਣੇ ਚਾਹੀਦੇ, ਐਸ ਸੀ ਦਾ, ਬੀ ਸੀ ਦਾ, ਸਾਬਕਾ ਫੌਜੀ ਦਾ, E W S, L D C, freedom fighter, physical handicap ਜਾਂ ਸਰਟੀਫਿਕੇਟ ਜਿਹੜੇ ਸਰਕਾਰ ਦੀਆਂ ਸ਼ਰਤਾਂ ਅਨੁਸਾਰ ਹੀ ਜਿਹੜੇ ਹੋਣੇ ਚਾਹੀਦੇ ਆ। ਇਹ ਸੀ ਫੀਸ ਅਪਲਾਈ ਕਰਨ ਦੀ ਲੱਗਣੀ, ਤੁਹਾਨੂੰ ਦੱਸਿਆ ਸੀ, ਮੈਂ ਪਹਿਲਾਂ ਦੱਸ ਚੁੱਕਾ ਹਾਂ, ਹੈ ਨਾ। ਅਤੇ ਹੁਣ ਆਪਣੀ ਵੀਡੀਓ ਮੈਂ ਇੱਥੇ ਸਮਾਪਤ ਕਰਦਾ ਹਾਂ ਕਿ ਆਸ ਕਰਦਾ ਹਾਂ ਕਿ ਇਹ ਵੀਡੀਓ ਤੁਸੀਂ ਪੂਰੀ ਦੇਖੋਗੇ, ਦੇਖੀ ਹੋਊਗੀ ਔਰ ਇਹਨੂੰ ਲਾਈਕ ਅਤੇ subscribe ਵੀ ਜਿਹੜਾ ਤੁਸੀਂ ਕੀਤਾ ਹੋਵੇਗਾ। ਧੰਨਵਾਦ ਜੀ।